ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਤੁਸੀਂ ਸਰਵਣ ਕਰ ਰਹੇ ਹੋ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਬਚਨ ਮੰਨ ਕੇ ਰਾਜੇ ਨੇ ਨਾਮ ਸਿਮਰਨ ਕਰਨਾ ਸ਼ੁਰੂ ਕਰ ਦਿੱਤਾ ਸੀ। ਪੁਸ਼ਪਕ ਦੀਪ ਤੋਂ ਅੱਗੇ ਸ਼ਾਲਮਲੀ ਦੀਪ ਸੀ। ਉਸ ਦੀਪ ਦਾ ਨਾਮ ਸਿੰਬਲ ਦੇ ਦਰਖਤ ਤੋਂ ਪਿਆ ਸੀ। ਉਸ ਦੀਪ ਦੇ ਕਿਸੇ ਵੀ ਮਨੁੱਖ ਨੂੰ ਪਰਮੇਸ਼ਰ ਬਾਰੇ ਗਿਆਨ ਨਹੀਂ ਸੀ ਅਤੇ ਨਾ ਹੀ ਕੋਈ ਪਰਮੇਸ਼ਰ ਦਾ ਨਾਮ ਜਪਦਾ ਸੀ। ਗੁਰੂ ਜੀ ਨੇ ਉਹਨਾਂ ਮਨੁੱਖਾਂ ਨੂੰ ਪਰਮੇਸ਼ਰ ਦਾ ਨਾਮ ਜਪਾਉਣ ਖਾਤਰ ਹੀ ਉਸ ਦੀਪ ਤੇ ਜਾਣਾ ਕੀਤਾ ਸੀ। ਭਾਈ ਬਾਲਾ ਜੀ ਅਤੇ ਭਾਈ ਮਰਦਾਨਾ ਜੀ ਵੀ ਗੁਰੂ ਜੀ ਦੇ ਨਾਲ ਸਨ। ਗੁਰੂ ਜੀ ਸ਼ਾਲਮਲੀ ਦੀਪ ਤੇ ਇੱਕ ਸਥਾਨ ਤੇ ਬਿਰਾਜਮਾਨ ਹੋ ਗਏ ਸਨ। ਉੱਥੇ ਉਹਨਾਂ ਨੇ ਧੁਰ ਕੀ ਬਾਣੀ ਦਾ ਕੀਰਤਨ ਗਾਇਨ ਕੀਤਾ ਸੀ। ਉਸ ਦੀਪ ਦੇ ਕੁਝ ਲੋਕ ਗੁਰੂ ਜੀ ਦੇ ਦਰਸ਼ਨਾਂ ਨੂੰ ਆਏ ਸਨ ਅਤੇ ਕੁਝ ਸਮਾਂ ਗੁਰੂ ਜੀ ਦੇ ਕੋਲ ਬੈਠ ਕੇ ਵਾਪਸ ਚਲੇ ਗਏ ਸਨ। ਉਹਨਾਂ ਨੇ ਗੁਰੂ ਜੀ ਨੂੰ ਨਾ ਤਾਂ ਕੁਝ ਕਿਹਾ ਅਤੇ ਨਾ ਹੀ ਕੁਝ ਸੁਣਿਆ, ਕਿਉਂਕਿ ਉਹਨਾਂ ਨੂੰ ਪਰਮੇਸ਼ਰ ਅਤੇ ਸਾਧੂ ਸੰਤਾਂ ਦੀ ਮਹਿਮਾ ਬਾਰੇ ਪਤਾ ਹੀ ਨਹੀਂ ਸੀ। ਫਿਰ ਉੱਥੋਂ ਦਾ ਰਾਜਾ ਗੁਰੂ ਜੀ ਲਈ ਭੇਟਾਵਾਂ ਲੈ ਕੇ ਆਇਆ। ਉਹ ਕੁਝ ਸਮਾਂ ਗੁਰੂ ਜੀ ਦੇ ਕੋਲ ਬੈਠਾ ਰਿਹਾ। ਜਦ ਉਹ ਬਿਨਾਂ ਕੁਝ ਕਹੇ ਸੁਣੇ ਵਾਪਸ ਜਾਣ ਲੱਗਾ ਤਾਂ ਗੁਰੂ ਜੀ ਨੇ ਉਸ ਨੂੰ ਕਿਹਾ ਕਿ ਆਪਣੀਆਂ ਭੇਟਾਵਾਂ ਇੱਥੋਂ ਵਾਪਸ ਲੈ ਜਾਓ, ਇਹ ਸਾਡੇ ਕਿਸੇ ਕੰਮ ਦੀਆਂ ਨਹੀਂ ਹਨ। ਰਾਜੇ ਨੇ ਪੁੱਛਿਆ ਕਿ ਮੈਂ ਵਾਪਸ ਕਿਉਂ ਲੈ ਜਾਵਾਂ ਅਤੇ ਇਹ ਭੇਟਾਵਾਂ ਤੁਹਾਡੇ ਕਿਸੇ ਕੰਮ ਦੀਆਂ ਕਿਉਂ ਨਹੀਂ ਹਨ? ਗੁਰੂ ਜੀ ਨੇ ਕਿਹਾ, ਜੋ ਮਨੁੱਖ ਪਰਮੇਸ਼ਰ ਦਾ ਨਾਮ ਨਹੀਂ ਜਪਦਾ ਅਤੇ ਪਰਮੇਸ਼ਰ ਦੀ ਮਹਿਮਾ ਨਹੀਂ ਕਰਦਾ, ਅਸੀਂ ਉਸ ਦੀਆਂ ਭੇਟਾਵਾਂ ਸਵੀਕਾਰ ਨਹੀਂ ਕਰਦੇ ਹਾਂ। ਉਸ ਤੋਂ ਬਾਅਦ ਜਦ ਗੁਰੂ ਜੀ ਨੇ ਰਾਜੇ ਤੇ ਕਿਰਪਾ ਦ੍ਰਿਸ਼ਟੀ ਪਾਈ ਤਾਂ ਰਾਜੇ ਨੂੰ ਪਰਮੇਸ਼ਰ ਬਾਰੇ ਕੁਝ ਗਿਆਨ ਹੋ ਗਿਆ ਸੀ। ਉਸਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਤੁਸੀਂ ਸੰਤ ਰੱਬ ਦਾ ਰੂਪ ਹੋ, ਤੁਹਾਡੀ ਬਹੁਤ ਮਹਿਮਾ ਹੈ, ਤੁਸੀਂ ਸਾਡੇ ਤੇ ਕਿਰਪਾ ਕਰੋ ਤਾਂ ਕਿ ਸਾਨੂੰ ਵੀ ਪਰਮੇਸ਼ਰ ਬਾਰੇ ਗਿਆਨ ਪ੍ਰਾਪਤ ਹੋ ਜਾਵੇ। ਸਾਨੂੰ ਪਹਿਲਾਂ ਕਿਸੇ ਨੇ ਵੀ ਪਰਮੇਸ਼ਰ ਬਾਰੇ ਦੱਸਿਆ ਹੀ ਨਹੀਂ ਸੀ, ਹੁਣ ਤੁਸੀਂ ਸਾਡੇ ਕੋਲ ਆਏ ਹੋ। ਜੇ ਤਰੁੱਠੇ ਹੋ ਤਾਂ ਸਾਡਾ ਵੀ ਕਲਿਆਣ ਕਰ ਦਿਓ। ਗੁਰੂ ਜੀ ਨੇ ਰਾਜੇ ਨੂੰ ਉਪਦੇਸ਼ ਕੀਤਾ ਕਿ ਤੂੰ ਆਪਣੇ ਮੁਖ ਵਿੱਚੋਂ ਹਰ ਰੋਜ਼ ਸਤਨਾਮ ਦਾ ਜਾਪ ਉਚਾਰਨ ਕਰਿਆ ਕਰ। ਕੜਾਹ ਪ੍ਰਸ਼ਾਦ ਤਿਆਰ ਕਰਕੇ ਲੋਕਾਂ ਵਿੱਚ ਵਰਤਾਉਣਾ ਹੈ, ਤੁਹਾਡੇ ਤੇ ਪਰਮੇਸ਼ਰ ਦੀ ਕਿਰਪਾਲਤਾ ਹੋ ਜਾਵੇਗੀ। ਜਦ ਰਾਜੇ ਨੇ ਗੁਰੂ ਜੀ ਦੇ ਬਚਨ ਮੰਨ ਕੇ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ ਨਾਮ ਜਪਣਾ ਸ਼ੁਰੂ ਕਰ ਦਿੱਤਾ ਤਾਂ ਗੁਰੂ ਜੀ ਨੇ ਰਾਜੇ ਨੂੰ ਚਰਨ ਪਹੁਲ ਦੀ ਬਖਸ਼ਿਸ਼ ਕੀਤੀ। ਉਸ ਤੋਂ ਬਾਅਦ ਹੋਰ ਬਹੁਤ ਸਾਰੇ ਮਨੁੱਖ ਵੀ ਗੁਰੂ ਜੀ ਤੋਂ ਚਰਨ ਪਹੁਲ ਦੀ ਬਖਸ਼ਿਸ਼ ਪ੍ਰਾਪਤ ਕਰਨ ਬਾਰੇ ਆਏ ਅਤੇ ਉਹਨਾਂ ਨੇ ਵੀ ਚਰਨ ਪਹੁਲ ਪ੍ਰਾਪਤ ਕਰਕੇ ਗੁਰੂ ਜੀ ਤੋਂ ਨਾਮਦਾਨ ਲਿਆ ਅਤੇ ਨਾਮਦਾਨ ਅਤੇ ਇਸ਼ਨਾਨ ਦ੍ਰਿੜ ਕਰ ਲਿਆ। ਕੁਝ ਸਮਾਂ ਗੁਰੂ ਜੀ ਰਾਜੇ ਦੇ ਮਹਿਲਾਂ ਵਿੱਚ ਰਹੇ ਅਤੇ ਫਿਰ ਉੱਥੋਂ ਗੁਰੂ ਜੀ ਅਗਲੇ ਦੀਪ ਲਈ ਰਵਾਨਾ ਹੋ ਗਏ ਸਨ। ਗੁਰ ਇਤਿਹਾਸ ਸੁਣਾਉਂਦਿਆਂ ਮੇਰੇ ਕੋਲੋਂ ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਹਨ। ਗੁਰੂ ਜੀ ਅਤੇ ਗੁਰੂ ਕੀ ਸੰਗਤ ਬਖਸ਼ਣਹਾਰ ਹੈ। ਇਹ ਸਾਖੀ ਅੱਗੇ ਹੋਰ ਸੰਗਤਾਂ ਵਿੱਚ ਸ਼ੇਅਰ ਕਰ ਦੇਣੀ ਅਤੇ ਚੈਨਲ Subscribe ਕਰ ਲੈਣਾ। ਵਾਹਿਗੁਰੂ ਜੀ।